ਕੁਲਵਿੰਦਰ ਸਿੰਘ ਜੀ ਬੇਰ ਕਲਾਂ ਨਾਲ ਆਪਣੇ ਸਥਾਨ ਵੱਲੋਂ ਵੀ ਬਾਬਾ ਸਵਰਨਜੀਤ ਸਿੰਘ ਜੀ ਵੱਲੋਂ ਉਹ ਵੀ ਆਪ ਜੀ ਨੂੰ ਮੀਡੀਆ ਰਾਹੀਂ ਇਸ ਕਥਾ ਨਾਲ ਜੋੜ ਰਹੇ ਨੇ। ਇਹ ਵੀ ਵੱਡੀ ਸੇਵਾ ਹੈ, ਘਰ ਘਰ ਬੈਠੇ ਸੁਣ ਸਕਦੇ ਹੋ ਦੇਸ਼ ਵਿਦੇਸ਼ ਆਪ ਜੀ। ਆਓ ਹੁਣ ਜੁੜ ਬੈਠੀਏ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਆਪ ਜੀ ਨੂੰ, ਕਿਉਂਕਿ ਕੱਲ੍ਹ ਭਾਈ ਇੱਕ ਦਿਨ ਕਥਾ ਦਾ ਨਾਗਾ ਪਿਆ, ਕੱਲ੍ਹ ਮਜਬੂਰਨ ਮੈਨੂੰ ਰਾਜਸਥਾਨ ਦੀ ਸੰਗਤ ਨੇ ਬੁਲਾ ਲਿਆ। ਢੋਲ ਨਗਰ ਪੈਂਦਾ, ਬਹੁਤ ਵੱਡਾ ਨਗਰ ਹੈ, ਡੱਬ ਵਾਲੇ ਤੋਂ 30-35 ਕਿਲੋਮੀਟਰ ਅੱਗੇ ਹੈ। ਉੱਥੋਂ ਉਹਨਾਂ ਨੇ ਜੋ ਪਰਸੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਨ ਸ਼ਹੀਦ, ਉਹਨਾਂ ਦਾ ਜਨਮ ਦਿਨ ਸੀ 26 ਜਨਵਰੀ ਦਾ। 26 ਜਨਵਰੀ ਜਿੱਥੇ ਗਣਤੰਤਰਤਾ ਦਿਵਸ ਹੈ, ਜਿੱਥੇ ਗੁਰਮੁਖੋ ਆਪਣੇ ਬਸੰਤ ਰੁੱਤ ਦਾ ਜਿਹੜਾ ਆਪਣੇ ਤਿਉਹਾਰ ਆਉਂਦਾ ਉਹ ਵੀ ਲੰਘਿਆ, ਤੇ ਉਸ ਤਰ੍ਹਾਂ ਨਾਲ ਫਿਰ ਬਾਬਾ ਦੀਪ ਸਿੰਘ ਜਨਮ ਦਿਨ ਵੀ ਸੀ, ਵੱਡਾ ਦਿਨ ਸੀ, ਉਹਦੇ ਪਰਥਾਂ ਰੱਖਿਆ ਸੀ ਵੱਡਾ ਸਮਾਗਮ, ਬੜੀ ਪਿਆਰ ਵਾਲੀ ਸੰਗਤ ਹੈ। ਉਹਨਾਂ ਨੇ ਬੁਲਾਇਆ, ਕਹਿੰਦੇ ਜ਼ਰੂਰ ਆਉਣਾ ਹੈ। ਪੂਰਾ ਦਿਨ ਲੱਗ ਗਿਆ, 12 ਘੰਟੇ ਲੱਗੇ, 450 ਕਿਲੋਮੀਟਰ ਸਫ਼ਰ ਪਿਆ। ਪਰ ਸੰਗਤ ਦਾ ਭਾਈ ਹੁਕਮ ਨਹੀਂ ਮੋੜਿਆ ਜਾਂਦਾ, ਪ੍ਰੇਮ ਅੱਗੇ ਨੇਮ ਟੁੱਟ ਜਾਂਦਾ। ਇਸ ਕਰਕੇ ਤੁਹਾਤੋਂ ਮੈਂ ਮਾਫੀ ਚਾਹਾਂਗਾ ਇੱਕ ਦਿਨ ਨਾਗਾ ਪੈਣ ਦੀ। ਆਓ ਹੁਣ ਆਪਾਂ ਅੱਗੇ ਜੁੜੀਏ। ਹੁਣ ਗੁਰੂ ਨਾਨਕ ਪਾਤਸ਼ਾਹ ਕੀ ਕੌਤਕ ਵਰਤਾ ਰਹੇ ਨੇ। ਪਰਸੋਂ ਆਪਾਂ ਸਰਵਣ ਕੀਤਾ, ਜਿਵੇਂ ਮਹਾਰਾਜ ਨੇ ਬਹੁਤ ਵੱਡੇ ਦੈਂਤ ਨੂੰ, ਜਿਹਨੂੰ ਰਾਜੇ ਜਨਕ ਨੇ ਸਰਾਪ ਦਿੱਤਾ ਸੀ, ਬਹੁਤ ਵੱਡਾ ਦੈਂਤ ਬਣਿਆ, ਗੁਰੂ ਨਾਨਕ ਨੇ ਉਹਦੇ ਪੇਟ ਵਿੱਚ ਜਾ ਕੇ ਆਪਣਾ ਸਰੀਰ ਵਧਾ ਕੇ ਉਹਨੂੰ ਮਾਰਿਆ ਤੇ ਮੁਕਤ ਕੀਤਾ, ਤੇ ਉਹ ਸੱਚਖੰਡ ਨੂੰ ਗਿਆ। ਹੁਣ ਅਗਲਾ 56ਵਾਂ ਅਧਿਆਇ ਸ਼ੁਰੂ ਹੋ ਰਿਹਾ, 55 ਪੂਰੇ ਹੋ ਗਏ ਨੇ। ਅੱਗੇ ਸਾਖੀ ਆਉਣੀ ਹੈ ਕਮਲ ਨੈਣ ਦੀ। ਕਮਲ ਨੈਣ ਨੂੰ ਤਾਰਨਾ ਮਹਾਰਾਜ ਨੇ। ਹੁਣ ਉਹ ਪਹਿਲਾ ਦੋਹਰਾ ਉਚਾਰਨ ਕਰਦੇ ਹੋਏ ਮੰਗਲਾਚਰਨ ਦੇ ਰੂਪ ਦੇ ਵਿੱਚ ਭਾਈ ਸਾਹਿਬ ਕਵੀ ਸੰਤੋਖ ਸਿੰਘ ਜੀ ਉਚਾਰਨ ਕਰਦੇ ਨੇ। ਅੱਜ ਕਿਵੇਂ ਵਡਿਆਈ ਕਰਦੇ ਨੇ ਗੁਰੂ ਨਾਨਕ ਦੀ। ਚੰਦਨ ਸੇ ਸ੍ਰੀ ਗੁਰ ਚਰਨ, ਕਹਿੰਦੇ ਜਿਹੜੇ ਗੁਰੂ ਨਾਨਕ ਦੇ ਗੁਰੂ ਦੇ ਚਰਨ ਨੇ ਉਹ ਚੰਦਨ ਸਮਾਨ ਨੇ। ਜਿਵੇਂ ਪਿਛਲੀ ਵਾਰੀ ਪ੍ਰਮਾਣ ਦਿੱਤਾ ਸੀ ਉਹ ਗਰੜ ਸਮਾਨ ਨੇ, ਵੀ ਸਾਡੇ ਦੁੱਖ ਸੱਪਾਂ ਵਰਗੇ ਨੇ। ਜਿਵੇਂ ਗਰੜ ਸੱਪਾਂ ਨੂੰ ਖਾ ਜਾਂਦਾ, ਜਿਹੜੇ ਗੁਰੂ ਦੀ ਸ਼ਰਨ ਚ ਆਉਂਦੇ ਨੇ ਉਹਦੇ ਦੁੱਖਾਂ ਨੂੰ ਗੁਰੂ ਦੇ ਚਰਨ ਖਾ ਜਾਂਦੇ ਨੇ, ਖਤਮ ਕਰ ਦਿੰਦੇ ਨੇ। ਅੱਜ ਪ੍ਰਮਾਣ ਦਿੰਦੇ ਨੇ ਚੰਦਨ ਦਾ। ਕਹਿੰਦੇ ਗੁਰੂ ਨਾਨਕ ਦੇ ਜਿਹੜੇ ਚਰਨ ਨੇ ਚੰਦਨ ਰੂਪ ਨੇ। ਤੇ ਮਨ ਏਰੰਡ ਢਿੱਗ ਲਾਏ, ਜਿਹੜਾ ਸਾਡਾ ਮਨ ਉਹ ਏਰੰਡ, ਜਿਹਨੂੰ ਆਪਾਂ ਸਿੱਧਾ ਭਾਈ ਰਿੰਡ ਕਹਿ ਦਿੰਦੇ ਹਾਂ। ਅੱਗੇ ਰਿੰਡ ਆਪਾਂ ਕਾਫੀ ਬੀਜਦੇ ਹੁੰਦੇ, ਉਹਦਾ ਫਿਰ ਆਪਾਂ ਤੇਲ ਕਢਾ ਕੇ ਸਾਬਣ ਬਣਾਉਂਦੇ ਹੁੰਦੇ, ਹੁਣ ਉਹ ਘਟ ਗਿਆ।
ਇਹ ਦੂਜਾ ਪ੍ਰਮਾਣ ਦਿੱਤਾ ਰਿੰਡ ਦਾ। ਕਹਿੰਦੇ ਮੇਰਾ ਮਨ ਹੈ ਰਿੰਡ ਵਰਗਾ। ਇਹ ਅਸਲ ਨਾਂ ਇਹਦਾ ਏਰੰਡ ਹੈ, ਈੜੀ ਲਾ ਕੇ। ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਵਰਤਿਆ ਮਹਾਰਾਜ ਨੇ। ਹਮ ਚੰਦਨ, ਵਾਹਿਗੁਰੂ ਤੁਮ ਚੰਦਨ ਹਮ ਏਰੰਡ ਬਾਪਰੇ ਸੰਗ ਤੁਮਾਰੇ ਬਾਸਾ, ਨੀਚ ਰੂਖ ਤੇ ਊਚ ਭਏ ਹੈ ਗੰਧ ਸੁਗੰਧ ਨਿਵਾਸਾ। ਇਹ ਬਾਣੀ ਦਾ ਸ਼ਬਦ ਹੈ। ਉੱਥੇ ਵੀ ਰਿੰਡ ਤੇ ਚੰਦਨ ਦਾ ਪ੍ਰਮਾਣ ਦਿੱਤਾ ਹੈ। ਉਹੀ ਪ੍ਰਮਾਣ ਭਾਈ ਕਵੀ ਸੰਤੋਖ ਸਿੰਘ ਦੇ ਰਹੇ ਨੇ। ਕਹਿੰਦੇ ਮੈਂ ਆਪਦੇ ਮਨ ਨੂੰ, ਰਿੰਡ ਰੂਪੀ ਮਨ ਨੂੰ ਗੁਰੂ ਦੇ ਚਰਨਾਂ ਦੇ ਕੋਲ ਲਾ ਲਿਆ, ਭਾਵ ਮੈਂ ਚਰਨਾਂ ਨਾਲ ਜੁੜ ਗਿਆ। ਰਿੰਡ ਤੇ ਚੰਦਨ ਇੱਕ ਜਗ੍ਹਾ ਇਕੱਠੇ ਹੋ ਗਏ। ਹਵੈ ਸੁਗੰਧ ਮੈਂ ਕਾਮ ਕੋ, ਕਹਿੰਦੇ ਫਿਰ ਮੈਂ ਰਿੰਡ ਰੂਪੀ ਸੀ ਜਿਹੜਾ, ਰਿੰਡ ਚੋਂ ਕਦੇ ਵਾਸਨਾ ਨਹੀਂ ਆਉਂਦੀ। ਕਹਿੰਦੇ ਚੰਦਨ ਦੇ ਕੋਲ ਰਹਿਣ ਕਰਕੇ ਮੇਰੇ 'ਚ ਵੀ ਵਾਸਨਾ ਆਉਣ ਲੱਗੀ। ਮੈਂ ਗੁਰੂ ਚਰਨਾਂ ਨਾਲ ਜੁੜਿਆ, ਮੇਰੇ ਤੇ ਕਿਰਪਾ ਹੋ ਗਈ, ਮੇਰੇ 'ਚ ਵੀ ਸ਼ੁਭ ਗੁਣ ਆ ਗਏ। ਵਾਸਨਾ ਦਾ ਅਰਥ ਹੈ ਸ਼ੁਭ ਗੁਣ ਆ ਗਏ। ਕਾਮ ਕੋ, ਤੇ ਮੈਂ ਵੀ ਕੋਈ ਕੰਮ ਕਰਨ ਵਾਲਾ ਬਣ ਗਿਆ, ਮੈਨੂੰ ਕੰਮ ਲਾਤਾ, ਆਰੇ ਲਾਤਾ ਮਹਾਰਾਜ ਨੇ। ਸੀਤਲਤਾ ਸੁਖ ਪਾਏ, ਮੈਨੂੰ ਸੀਤਲਤਾ ਮਿਲ ਗਈ, ਮੈਨੂੰ ਆਨੰਦ ਮਿਲ ਗਿਆ ਤੇ ਸੁੱਖਾਂ ਦੀ ਪ੍ਰਾਪਤੀ ਹੋ ਗਈ। ਇਹ ਮੰਗਲਾਚਰਨ ਕਰਕੇ, ਗੁਰੂ ਦੀ ਵਡਿਆਈ ਕਰਕੇ ਹੁਣ ਅੱਗੇ ਫਿਰ ਅਧਿਆਇ ਆਰੰਭ ਕਰਦੇ ਨੇ। ਸ੍ਰੀ ਬਾਲਾ ਸੰਧੁਰਵਾਚ। ਹੁਣ ਸਤਿਕਾਰਯੋਗ ਭਾਈ ਸਾਹਿਬ ਭਾਈ ਬਾਲਾ ਜੀ ਇਹ ਹੁਣ ਅੱਗੇ ਹੋਰ ਸਾਖੀ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਸੁਣਾਉਣ ਲੱਗੇ ਨੇ। ਖਡੂਰ ਸਾਹਿਬ ਬੈਠੇ। ਚੌਪਈ ਸੁਨੋ ਗੁਰੂ ਅੰਗਦ ਗਤੀਦਾਨੀ, ਐ ਮੁਕਤੀ ਦੇ ਦਾਤੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ, ਅੱਗੇ ਹੋਰ ਸੁਣੋ। ਆਗੇ ਗਮਨੇ ਸ੍ਰੀ ਗੁਣ ਖਾਨੀ, ਉਹ ਦੈਂਤ ਨੂੰ ਮਾਰ ਕੇ ਉਹਦੀ ਰੂਹ ਨੂੰ ਸਵਰਗਾਂ ਨੂੰ ਭੇਜ ਕੇ ਫਿਰ ਗੁਣਾਂ ਦੀ ਖਾਣ ਗੁਰੂ ਨਾਨਕ ਪਾਤਸ਼ਾਹ ਅੱਗੇ ਨੂੰ ਚੱਲ ਪਏ ਨੇ। ਕਿਤ ਸਾਗਰ ਕਿਤ ਧਰ ਪਰ ਜਾਈ, ਕਦੇ ਕਦੇ ਸਾਗਰ ਆਉਂਦੇ ਉਹਤੇ ਤੁਰੀ ਜਾਂਦੇ ਨੇ, ਕਦੇ ਧਰਤੀ ਆਉਂਦੀ ਉਹਦੇ ਤੇ ਵੀ ਤੁਰੀ ਜਾ ਰਹੇ ਨੇ। ਹਸਨ ਹੇਤ ਗੁਰ ਗਿਰਾ ਅਲਾਈ, ਹੁਣ ਤੁਰੇ ਜਾਂਦੇ ਮਹਾਰਾਜ ਹਾਸਾ ਮਖੌਲ ਕਰਨ ਲੱਗੇ ਨੇ। ਮਾਲਾ ਜੀ ਨਾਲ, ਮਰਦਾਨਾ ਜੀ ਨਾਲ ਹੱਸਣ ਖੇਡਣ ਦੀਆਂ ਗੱਲਾਂ, ਮਜ਼ਾਕ ਦੀਆਂ ਗੱਲਾਂ ਕਰਨ ਲੱਗੇ ਨੇ। ਕਹਿੰਦੇ ਮਰਦਾਨੇ ਫਲ ਤੈਂ ਭਲ ਖਾਏ, ਕਹਿੰਦੇ ਮਰਦਾਨੇ ਫਲ ਤੈਂ ਬੜੇ ਵਧੀਆ ਖਾਧੇ ਨੇ, ਕਿਉਂਕਿ ਫਲ ਖਾਂਦੇ ਹੀ ਫੜਿਆ ਗਿਆ ਸੀ ਨਾ ਦੈਂਤ ਨੇ ਜਦ ਨਿਕਲਿਆ। ਹੁਣ ਜਿਵੇਂ ਆਪਾਂ ਗੁੱਜੀ ਜੀ ਮਾਰਦੇ ਹੁੰਦੇ ਨਾ ਗੱਲ ਆਪਾਂ ਰਮਜ ਐ, ਸਤਿਗੁਰਾਂ ਨੇ ਮਰਦਾਨੇ ਫਲ ਤਾਂ ਬੜੇ ਮਿੱਠੇ ਖਾਧੇ ਹੋਣਗੇ ਤੇ। ਭਇਓ ਕਿ ਨਹੀਂ ਅਜੋ ਤ੍ਰਿਪਤਾਏ, ਕਹਿੰਦੇ ਐਂ ਦੱਸ ਵੀ ਰੱਜ ਗਿਆ ਕਿ ਨਹੀਂ, ਰੱਜ ਕੇ ਆਖੋ ਸਤਨਾਮ, ਤੇਰਾ ਢਿੱਡ ਭਰ ਵੀ ਗਿਆ ਕਿ ਅਜੇ ਵੀ ਭੁੱਖਾ ਹੈ? ਕਹਿੰਦੇ ਫਲ ਤਾਂ ਬਥੇਰੇ ਖਾ ਲਏ ਤਾਂ ਉੱਥੇ ਦੈਂਤ ਦੇ ਕੋਲ।
ਭੁੱਖ ਮਿਟੀ ਹੈ ਕਿ ਨਹੀਂ? ਬੰਦ ਹਾਥ ਦਵੈ ਬੋਲਿਓ ਬਾਨੀ। ਜਦ ਸਮਝ ਗਿਆ ਵੀ ਮੈਨੂੰ ਮਹਾਰਾਜ ਟਕੋਰ ਕਰ ਰਹੇ ਨੇ, ਮੈਨੂੰ ਮਹਾਰਾਜ ਮਜ਼ਾਕ ਕਰ ਰਹੇ ਨੇ, ਹੱਥ ਬੰਨ੍ਹ ਕੇ ਬੇਨਤੀ ਕੀਤੀ, ਕਰੀ ਅਵਗਿਆ ਮੈਂ ਗੁਣ ਸੁਖਦਾਨੀ। ਐ ਸੁੱਖਾਂ ਦੇ ਦਾਤੇ ਸਤਿਗੁਰ ਜੀ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਹੈ, ਮੈਂ ਅਵਗਿਆ ਕੀਤੀ ਹੈ ਮਹਾਰਾਜ। ਅਦਕ ਅਨੁਚਤੇ ਬੈਨ ਬਖਾਨੇ। ਅਨਉਚਤੇ, ਉਚਿਤ ਹੁੰਦਾ ਭਾਈ ਚੰਗਾ, ਅਨੁਚਿਤ ਹੁੰਦਾ ਮਾੜਾ। ਮੈਂ ਤੁਹਾਨੂੰ ਬਹੁਤ ਮਾੜੇ ਬਚਨ ਬੋਲੇ ਨੇ, ਤੁਹਾਨੂੰ ਮੈਂ ਗਲਤ ਬੋਲਿਆ। ਤਾਂ ਕੋ ਫਲ ਭਾ ਦੁੱਖ ਪ੍ਰਗਟਾਨੇ। ਇਹ ਰਾਖਸ਼ ਵਾਲਾ ਦੁੱਖ ਮੈਨੂੰ ਤਾਂ ਹੀ ਮਿਲਿਆ ਮੇਰੇ ਮਾੜਾ ਬੋਲਣ ਕਰਕੇ, ਮਾੜਾ ਬੋਲਣ ਦਾ ਹੀ ਫਲ ਮਿਲਿਆ ਮੈਨੂੰ। ਤਾਂ ਹੀ ਤਾਂ ਬਾਣੀ ਰੋਜ਼ ਕਹਿੰਦੀ ਆ, ਦੇਖਿਓ ਕਦੇ ਮਾੜਾ ਨਾ ਬੋਲਿਓ, ਦੇਖਿਓ ਕਿਤੇ ਫਿੱਕਾ ਬਚਨ ਨਾ ਬੋਲ ਪਿਓ, ਸਜ਼ਾ ਮਿਲੂਗੀ। 20ਵਾਂ ਸ਼ਲੋਕ ਹੈ ਆਸਾ ਦੀ ਵਾਰ ਦਾ, ਹੁਣੇ ਸੁਣਿਆ ਮਹਾਂਪੁਰਸ਼ਾਂ ਤੋਂ ਆਪਾਂ ਨੇ। ਨਾਨਕ ਫਿੱਕੈ ਬੋਲਿਐ ਤਨ ਮਨ ਫਿੱਕਾ ਹੋਏ। ਫਿੱਕਾ ਬੋਲਣਾ, ਤਨ ਵੀ ਫਿੱਕਾ ਮਨ ਵੀ ਫਿੱਕਾ। ਫਿੱਕੋ ਫਿੱਕਾ ਸਦੀਐ, ਫਿੱਕੇ ਫਿੱਕੀ ਸੋਏ, ਫਿੱਕਾ ਦਰਗਹਿ ਸਟੀਐ। ਕਹਿੰਦੇ ਦਰਗਾਹ 'ਚ ਗਏ ਹੋਏ ਨੂੰ ਫਿੱਕਾ ਬੋਲਣ ਵਾਲੋਂ ਧੱਕਾ ਦੇ ਕੇ ਬਾਹਰ ਸਿੱਟਿਆ ਜਾਂਦਾ, ਨਿਕਲ ਬਾਹਰ ਦਰਗਾਹ ਵਿੱਚੋਂ। ਫਿੱਕਾ ਦਰਗਹਿ ਸਟੀਐ ਮੋਹ ਥੁੱਕਾਂ ਫਿੱਕੇ ਪਾਏ। ਸਜ਼ਾ ਪਤਾ ਕੀ ਮਿਲਦੀ ਹੈ ਉੱਥੇ ਜਾ ਕੇ? ਉੱਥੇ ਪਰਮੇਸ਼ਰ ਵੱਲੋਂ ਹੁਕਮ ਹੁੰਦਾ, ਧਰਮ ਰਾਜੇ ਵੱਲੋਂ, ਇਹ ਜਿਹੜੇ ਮੂੰਹ ਨਾਲ ਫਿੱਕਾ ਬੋਲਦਾ ਆਇਆ। ਕਈਆਂ ਨੂੰ ਇੱਥੇ ਸੁਭਾਅ ਬਣਿਓ, ਗੱਲ ਗੱਲ ਤੇ ਗਾਲ ਹੀ ਕੱਢੀ ਜਾਣਗੇ, ਪਤਾ ਹੈ ਨਹੀਂ ਮੈਂ ਗਾਲ ਕੱਢਦਾ। ਧੀਆਂ ਭੈਣਾਂ 'ਚ ਬੈਠੇ, ਟੱਬਰ 'ਚ ਬੈਠੇ, ਮਾਵਾਂ ਭੈਣ ਦੀਆਂ ਗਾਲਾਂ ਗੱਲਾਂ 'ਚ ਹੀ, ਸਹਿਜ ਸੁਭਾਅ ਏ, ਇਹ ਨਹੀਂ ਵੀ ਲੜਾਈ 'ਚ, ਸਹਿਜ ਸੁਭਾਅ। ਆ ਹੁਣੇ ਮੈਂ ਬੰਬੇ ਦੇਖਿਆ, ਜਿਹੜੇ ਗੁਰਦੁਆਰੇ ਮੈਂ ਰੁਕਿਆ ਸੀ, ਇੱਕ ਚੰਗਾ ਭਲਾ ਵਧੀਆ ਆਵੇ, ਬੜਾ ਦਾੜਾ ਸੋਹਣਾ ਚਿੱਟਾ ਪਟਕਾ ਬੰਨਿਆ ਹੋਇਆ ਕਰੇ ਉਹਦੇ, ਮੈਂ ਨਾਂ ਤਾਂ ਨਹੀਂ ਪੁੱਛਿਆ ਉਹਦਾ, ਸੇਵਾ ਬੜੀ ਕਰਿਆ ਕਰੇ, ਬੂਟਿਆਂ ਨੂੰ ਪਾਣੀ ਲਾਇਆ ਕਰੇ, ਫਰਸ਼ ਧੋਇਆ ਕਰੇ ਆ ਕੇ, ਬੜਾ ਕੰਮ ਕਰਿਆ ਕਰੇ। ਜਦ ਉਹ ਬਹਿ ਜਾ ਕਰੇ, ਗੱਲ ਗੱਲ ਤੇ ਗਾਲ, ਗੱਲ ਗੱਲ ਤੇ ਗਾਲ। ਮੈਂ ਹੈਰਾਨ, ਮੇਰੇ ਕੋਲੇ ਬੈਠਾ ਵੀ, ਮੈਂ ਕਹਿ ਦਿਆ ਕਰਾਂ ਵਾਹਿਗੁਰੂ ਵਾਹਿਗੁਰੂ, ਉਹਤੇ ਕੋਈ ਅਸਰ ਨਹੀਂ, ਉਹ ਗੱਲ ਗੱਲ ਤੇ ਗਾਲ, ਐ ਸਾਇ ਸੁਭਾਅ, ਆਦਤ ਬਣ ਜਾਂਦੀ ਹੈ, ਇਹ ਨਹੀਂ ਪਤਾ ਮੈਂ ਗਾਲ ਕੱਢ ਰਿਹਾ। ਸੋ ਜਿਹੜਾ ਕਹਿੰਦੇ ਫਿੱਕੇ ਬਚਨ ਬੋਲਦਾ, ਉਹਨੂੰ ਧਰਮ ਰਾਜਾ ਵੀ ਸਜ਼ਾ ਕੀ ਦਿੰਦਾ? ਉੱਥੇ ਦੀਆਂ ਸਾਰਿਆਂ ਨੂੰ ਕਹਿ ਦਿੰਦਾ ਵੀ ਜਿੰਨੇ ਇੱਥੇ ਤੁਸੀਂ ਰਹਿੰਦੇ ਹੋ, ਸਾਰੇ ਦੇ ਮੂੰਹ ਦੇ ਉੱਤੇ ਥੁੱਕੋ, ਅਜਖੇ ਆਖੋ ਸਤਨਾਮ।
ਇਹ ਸਜ਼ਾ ਗੁਰੂ ਨਾਨਕ ਨੇ ਦੱਸੀ ਹੈ ਬਾਣੀ ਵਿੱਚ, ਮੋਹ ਥੁੱਕਾਂ ਫਿੱਕੇ ਪਾਏ। ਫਿੱਕਾ ਬੋਲਣ ਵਾਲੇ ਦੇ ਮੂੰਹ ਤੇ ਥੁੱਕਿਆ ਜਾਂਦਾ ਦਰਗਾਹ ਜਾ ਕੇ। ਇੱਥੇ ਵੀ ਲੋਕ ਥੂ ਥੂ ਕਰਦੇ ਹੀ ਨੇ, ਇਹ ਤਾਂ ਮਾੜੇ ਬਚਨ ਦਾ ਛੱਡੋ ਪਰੇ ਖਹਿੜਾ ਇਹਦਾ। ਇੱਥੇ ਵੀ ਲੋਕ ਉਹਨੂੰ ਪਿੱਠ ਦਿਖਾ ਜਾਂਦੇ ਨੇ, ਦਰਗਾਹ 'ਚ ਉਹਦੇ ਮੂੰਹ ਤੇ ਥੁੱਕਿਆ ਜਾਂਦਾ, ਮੋਹ ਥੁੱਕਾਂ ਫਿੱਕੇ ਪਾਏ। ਫਿਰ ਹੋਰ ਕੀ ਮਿਲਦਾ? ਸੁਣ ਲਿਓ ਜੇ ਕੋਈ ਫਿੱਕਾ ਬੋਲਦਾ ਭਾਈ, ਆ ਸੁਣ ਲਿਓ ਸਜ਼ਾ ਕੀ ਮਿਲਦੀ ਹੁੰਦੀ ਹੈ। ਫਿੱਕਾ ਮੂਰਖ ਆਖੀਐ, ਅਗਲੀ ਸਜ਼ਾ ਉਹਨੂੰ ਦਰਗਾਹ 'ਚ ਮੂਰਖ ਦਾ ਦਰਜਾ ਮਿਲਦਾ। ਆਪਾਂ ਵੀ ਇੱਥੇ ਕਹਿੰਦਾ ਮੂਰਖ ਆ ਯਾਰ, ਇਹਨੂੰ ਤਾਂ ਬੋਲਣਾ ਹੀ ਨਹੀਂ ਆਉਂਦਾ। ਇੱਥੇ ਵੀ ਦਰਜਾ ਮਿਲ ਜਾਂਦਾ, ਦਰਗਾਹ ਤਾਂ ਪੱਕਾ ਹੀ ਮਿਲਦਾ, ਇਹ ਮੂਰਖ ਹੈ। ਫਿਰ ਹੋਰ ਕੀ ਸਜ਼ਾ ਮਿਲਦੀ ਹੈ? ਪਾਣਾ ਲਹੈ ਸਜਾਏ। ਫਿਰ ਧਰਮ ਰਾਜਾ ਕਹਿ ਕੇ ਉਹਦੇ ਮੂੰਹ ਤੇ ਜੁੱਤੀਆਂ ਦੀ ਮਾਰ ਪਵਾਉਂਦਾ। ਗੱਜ ਕੇ ਆਖੋ ਸਤਨਾਮ। ਪਾਣਾ ਨਾਮ ਜੁੱਤੀਆਂ ਦਾ, ਉਹਦੇ ਜੁੱਤੀਆਂ ਦੀ ਮਾਰ ਹੁੰਦਾ, ਮੂੰਹ ਭੰਨ ਦਿਓ ਉਹਦਾ ਜੁੱਤੀਆਂ ਨਾਲ ਜਿਹੜਾ ਫਿੱਕਾ ਬੋਲਦਾ ਰਿਹਾ। ਇਸੇ ਕਰਕੇ ਮਿੱਠਾ ਬੋਲਣ ਦੀ ਆਦਤ ਬਣਾਓ, ਸ਼ੁਭ ਬੋਲੋ, ਵਧੀਆ ਬੋਲੋ, ਗਾਲੀ ਗਲੋਚ ਨਾ ਕਰੋ, ਮਾੜਾ ਨਾ ਬੋਲੋ ਕਿਸੇ ਨੂੰ। ਫਿੱਕਾ ਬੋਲ ਨਾ ਜ਼ਬਾਨੋਂ ਕਦੇ ਬੋਲੀਏ, ਤਨ ਮਨ ਫਿੱਕਾ ਹੋ ਜੂਗਾ। ਫਿੱਕਾ ਬੋਲ ਨਾ ਜ਼ਬਾਨੋਂ ਕਦੇ ਬੋਲੀਏ, ਤਨ ਮਨ ਫਿੱਕਾ ਹੋ ਜੂਗਾ। ਫਿੱਕਾ ਬੋਲ ਨਾ ਬੋਲੀਏ, ਵਾਹ ਵਾਹ, ਫਿੱਕਾ ਬੋਲ ਨਾ ਤਨ ਮਨ, ਫਿੱਕਾ ਬੋਲ ਨਾ ਜ਼ਬਾਨੋਂ ਕਦੇ ਬੋਲੀਏ, ਤਨ ਮਨ ਫਿੱਕਾ ਹੋ ਜੂਗਾ। ਫਿੱਕਾ ਬੋਲ ਨਾ ਜ਼ੁਬਾਨੋਂ ਕਦੇ ਬੋਲੀਏ, ਤਨ ਮਨ ਫਿੱਕਾ ਹੋ ਜੂਗਾ। ਫਿੱਕਾ ਤਨ ਮਨ ਬੋਲ ਨਾ, ਤਨ ਮਨ। ਇੱਕ ਹੋਰ ਜਗ੍ਹਾ ਬਾਣੀ 'ਚ ਲਿਖਿਆ ਮਹਾਰਾਜ ਨੇ, ਫਿੱਕਾ ਬੋਲ ਵਿਗੁਚਣਾ ਸੁਣ ਮੂਰਖ ਮਨ ਅਜਾਣ। ਉਹ ਅਣਜਾਣਿਆ ਮਨਾ ਕਦੇ ਭੁੱਲ ਕੇ ਫਿੱਕਾ ਨਾ ਬੋਲ ਬੈਠੀਂ, ਵਿਗੁਚਣਾ ਪਊਗਾ, ਸ਼ਰਮਾਉਣਾ ਪਊਗਾ, ਫਿੱਟ ਲਾਹਨਤਾਂ ਪੈਣਗੀਆਂ। ਬੜਾ ਸਮਝਾਇਆ ਬਾਣੀ, ਜੇ ਆਪਾਂ ਸਮਝ ਆਈਏ ਗੁਰਮੁਖੋ, ਦੁਨੀਆ ਤੇ ਸਵਰਗ ਬਣ ਜਾਣ, ਦੁਨੀਆ ਸੁਖੀ ਵਸਣ ਲੱਗ ਜਾਵੇ। ਲੋੜ ਮੰਨਣ ਦੀ ਹੈ। ਹੁਣ ਉਹ ਕਹਿੰਦਾ, ਮਹਾਰਾਜ ਮੈਂ ਤੁਹਾਨੂੰ ਫਿੱਕੇ ਬਚਨ ਬੋਲੇ ਤਾਂ ਹੀ ਮੈਨੂੰ ਉਸ ਰਾਖਸ਼ ਤੋਂ ਦੁੱਖ ਉਠਾਉਣਾ ਪਿਆ। ਮਰਦਾਨਾ ਜੀ ਹੁਣ ਮੈਂ ਗਲਤੀ ਮੰਨ ਰਹੇ ਨੇ।